ਜੋ ਹਾਲਾਤ ਅੱਜ ਪੰਜਾਬ ਦੇ ਬਣੇ ਆ, ਜਿਵੇਂ ਇਹਨਾਂ ਨੇ ਗੰਦ ਮਚਾਤਾ ਹੈ, ਉਹਨਾਂ ਦਾ ਕੋਈ ਵਿਗੜਨਾ ਨਹੀਂ, ਉਹਨੂੰ ਕੀ ਫਰਕ ਪੈਂਦਾ ਹੈ? ਸੂਟਕੇਸ ਪੈਕ ਕਰਕੇ ਕਿਤੇ ਹੋਰ ਸੂਬੇ ਚਲੇ ਜਾਣਗੇ, ਪਰ ਤਬਾਹੀ ਇੱਥੇ ਆਊ। ਜੋ ਹਾਲਾਤ ਅੱਜ ਪੰਜਾਬ ਦੇ ਬਣੇ ਆ, ਜਿਵੇਂ ਇਹਨਾਂ ਨੇ ਗੰਦ ਮਚਾਤਾ ਹੈ, ਜਿਵੇਂ ਝਾੜੂ ਵਾਲਿਆਂ ਨੇ ਲੁੱਟਣਾ ਸ਼ੁਰੂ ਕਰ ਦਿੱਤਾ ਹੈ, ਜੇ ਪੰਜਾਬ ਦੇ ਲੋਕ ਐਤਕੀਂ ਇਕੱਠੇ ਨਾ ਹੋਏ ਆਪਣੀ ਖੇਤਰੀ ਪਾਰਟੀ ਦੇ ਮਗਰ, ਤਾਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਜਾਊ। ਉਹਨਾਂ ਦਾ ਕੋਈ ਵਿਗੜਨਾ ਨਹੀਂ, ਉਹਨੂੰ ਕੀ ਫਰਕ ਪੈਂਦਾ ਹੈ? ਸੂਟਕੇਸ ਪੈਕ ਕਰਕੇ ਕਿਤੇ ਹੋਰ ਸੂਬੇ ਚਲੇ ਜਾਣਗੇ, ਪਰ ਤਬਾਹੀ ਇੱਥੇ ਆਊ। ਗਿੱਦੜਬਾਹਾ ਹਲਕਾ ਇੱਕੋ ਹਲਕਾ ਹੈ ਜਿਹਨੇ, ਜੇ ਮੈਂ ਕਹਿ ਸਕਦਾ ਜਿੰਨੀ ਪੰਜਾਬ ਦੀ ਡਿਵੈਲਪਮੈਂਟ ਹੋਈ ਹੈ ਬਾਪੂ ਬਾਦਲ ਨੇ ਕਰਾਈ ਹੈ, ਤੇ ਉਹਨਾਂ ਨੂੰ ਤਾਕਤ ਗਿੱਦੜਬਾਹੇ ਤੁਸੀਂ ਦਿੱਤੀ ਹੈ, ਕਰਾਉਣ ਵਾਸਤੇ ਤਾਕਤ ਜਿਹੜੀ ਦਿੱਤੀ ਹੈ।
ਬੋਲੇ ਸੋ ਨਿਹਾਲ।
ਸਾਡਾ ਤੁਹਾਡੇ ਨਾਲ ਕੋਈ ਸਿਆਸੀ ਸੰਬੰਧ ਨਹੀਂ, ਇੱਕ ਪਰਿਵਾਰ ਦਾ ਮੈਂਬਰ। ਤੁਸੀਂ ਸਾਡੇ ਬਜ਼ੁਰਗ ਹੋ, ਭਰਾ ਹੋ, ਭੈਣਾਂ ਹੋ, ਮਾਤਾ ਹੋ। ਆਹ ਰਿਸ਼ਤਾ ਹੋਰ ਕਿਤੇ ਨਹੀਂ ਹੋ ਸਕਦਾ ਜਿਹੋ ਜਿਹਾ ਰਿਸ਼ਤਾ ਇੱਥੇ ਹੈ। ਵੱਡੇ ਬਾਦਲ ਸਾਹਿਬ ਭਾਵੇਂ ਪੰਜਾਬ ਦੇ ਕਿਤੇ ਵੀ ਕੋਨੇ ਜਾਂਦੇ ਸੀ, ਉਹਨਾਂ ਦਾ ਆਪਣਾ ਹੀ ਸੀ, ਪਰ ਜਦੋਂ ਆਪਣੇ ਘਰੇ ਆਉਂਦੇ ਨਾ, ਹੋਰ ਹੀ ਕਿਸੇ ਦਾ ਸਕੂਨ ਜਿਹਾ ਆਉਂਦਾ, ਜੀ ਜਿਹਾ ਲੱਗਦਾ ਕਿ ਆਪਣੇ ਵਿੱਚ ਬੈਠੇ ਆ। ਸੋ ਤੁਸੀਂ ਇੱਕ ਗੱਲ ਵਹਿਮ ਕੱਢ ਦਿਓ ਆਪਣੇ ਦਿਲ 'ਚ, ਹੁਣ ਇਹ ਜ਼ਿੰਮੇਵਾਰੀ ਸੁਖਬੀਰ ਸਿੰਘ ਬਾਦਲ ਦੀ ਹੈ ਤੁਹਾਡੀ ਤੇ। ਨਾਲੇ ਮੇਰੇ ਕੰਮ ਕਰਨ ਦਾ ਤਰੀਕਾ ਬਹੁਤ ਅਲੱਗ ਹੀ ਹੈ। ਮੈਂ ਹੌਲੀ ਹੌਲੀ ਕੰਮ ਨਹੀਂ ਕਰਦਾ ਹੁੰਦਾ, ਮੈਂ ਬਿਮਾਰੀ ਦਾ ਪੱਕਾ ਆਪਰੇਸ਼ਨ 1 ਮਿੰਟ 'ਚ ਹੀ ਕਰ ਦਿੰਦਾ। ਮੈਂ ਜਲਾਲਾਬਾਦ ਹਲਕੇ 'ਚ ਮੈਨੂੰ ਭੇਜਤਾ, ਮੈਂ ਜ਼ਿੰਦਗੀ 'ਚ ਨਹੀਂ ਜਲਾਲਾਬਾਦ ਗਿਆ ਸੀ, ਸਹੀ ਮਿਹਨਤ ਨਹੀਂ ਗਿਆ ਸੀ। ਵੱਡੇ ਬਾਦਲ ਸਾਹਿਬ ਕਹਿੰਦੇ ਯਾਰ ਤੂੰ ਹੁਣ ਇੱਥੋਂ ਲੜਨਾ ਹੈ।